ਇੱਥੋਂ ਤੱਕ ਕਿ ਉਹਨਾਂ ਨੇ ਆਪਣਾ ਪਰਿਵਾਰ ਵੀ ਹੱਸ ਕੇ ਵਾਰਿਆ ਸੀ। ਸਾਡੇ ਪਰਿਵਾਰ ਵਿੱਚੋਂ ਕੋਈ ਜੀ ਜਾਂਦਾ ਤੇ ਅਸੀਂ ਰੋਂਦੇ ਹਾਂ, ਸਾਨੂੰ ਬੜਾ ਦੁੱਖ ਹੁੰਦਾ। ਇੱਕ ਜੀ ਦਾ ਘਾਟਾ ਨਹੀਂ ਪੂਰਾ ਹੁੰਦਾ, ਅਸੀਂ ਬਹੁਤ ਰੋਂਦੇ ਹਾਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੱਡੇ ਸਾਹਿਬਜ਼ਾਦੇ ਜਦੋਂ ਜੰਗ ਦੇ ਮੈਦਾਨ 'ਚ ਤੋਰੇ ਸੀ ਤੇ ਹੱਸ ਕੇ ਤੋਰੇ ਸੀ, ਖੁਸ਼ ਹੋ ਕਿ ਜਾਓ, ਏਦਾਂ ਹੀ ਤੁਸੀਂ ਹੱਸ ਕੇ ਆਪਣੀਆਂ ਜਿੰਦਾਂ ਜਿਹੜੀਆਂ ਹਨ, ਆਪਣੀਆਂ ਜਿੰਦਾਂ ਨੂੰ ਧਰਮ ਦੇ ਲੇਖੇ ਲਾਓ, ਇਹਨਾਂ ਸ਼ਰੀਰਾਂ ਨੂੰ ਧਰਮ ਦੇ ਲੇਖੇ ਲਾਓ, ਇਹਨਾਂ ਦਾ ਖੂਨ ਡੁੱਲੇਗਾ। ਸ਼ਹੀਦਾਂ ਦਾ ਖੂਨ ਡੁੱਲਦਾ ਹੈ ਤੇ ਖੂਨ ਜਿਹੜਾ ਅਜਾਇਆ ਨਹੀਂ ਜਾਂਦਾ ਹੁੰਦਾ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅੱਜ ਕੌਮ ਜੇ ਹੈ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਕਰਕੇ ਹੈ। ਸ਼ਹੀਦਾਂ ਦਾ ਖੂਨ ਡੁੱਲਿਆ ਤੇ ਤਾਂ ਹੀ ਕੌਮ ਹੈ। ਰੰਬੀਆਂ ਨਾਲ ਖੋਪਰ ਲਹਿੰਦੇ ਨੇ ਜਦੋਂ, ਫਿਰ ਤਸਵੀਰ ਬਦਲਦੀ ਕੌਮਾਂ ਦੀ। ਜੋ ਦੀਪ ਜਲਾਵਣ ਚਰਬੀ ਦੇ, ਕੀ ਲੋੜ ਉਹਨਾਂ ਨੂੰ ਮੋਮਾਂ ਦੀ। ਹੱਸ ਹੱਸ ਕੇ ਆਪਣੀਆਂ ਜਾਨਾਂ ਵਾਰਨ ਵਾਲੇ, ਹੱਸ ਹੱਸ ਕੇ ਸਾਹਿਬਜ਼ਾਦਿਆਂ ਨੂੰ ਜੰਗ ਦੇ ਮੈਦਾਨ ਰਣ ਭੂਮੀ ਦੇ ਵਿੱਚ ਭੇਜਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦੇ, ਮਹਾਰਾਜ ਦੇ ਸਿੰਘ ਜੁਝਾਰੂ ਸੂਰਮੇ, ਬਲੀ ਯੋਧੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਸਾਡੇ ਲਈ ਕੀਤਾ ਹੈ, ਕਦੀ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ ਵੀ ਜੋ ਸਾਡੇ ਲਈ ਪਾਤਸ਼ਾਹ ਨੇ ਕੀਤਾ ਹੈ, ਅਸੀਂ ਉਹਦੀ ਕਦੀ ਦੇਣ ਨਹੀਂ ਦੇ ਸਕਦੇ, ਅਸੀਂ ਉਹਦਾ ਕਦੀ ਕਰਜ਼ਾ ਨਹੀਂ ਲਾਹ ਸਕਦੇ। ਹੁਣ ਵੇਖੋ ਨਾ, ਗੱਲ ਸਾਧ ਸੰਗਤ ਏਦਾਂ ਵੀ ਹੈ ਵੀ ਹੁਣ ਪੁੱਤ ਵਾਰਨੇ ਸੌਖੇ ਨਹੀਂ। ਇਹ ਕਿੰਨੀ ਵਾਰੀ ਇਸ ਗੱਲ ਦਾ ਜ਼ਿਕਰ ਹੁੰਦਾ ਹੈ ਵੀ ਪੁੱਤ ਵਾਰਨੇ ਸੌਖੇ ਨਹੀਂ। ਜਿਵੇਂ ਹੁਣ ਲਿਖਣ ਵਾਲਾ ਲਿਖ ਦਿੰਦਾ, ਕਹਿੰਦੇ ਵੀ ਪੁੱਤ ਇੱਕ ਵਾਰਨਾ ਔਖਾ ਏ, ਮੇਰੇ ਕਲਗੀਧਰ ਨੇ ਚਾਰ ਵਾਰੇ। ਪੁੱਤ ਇੱਕ ਵਾਰਨਾ ਔਖਾ ਏ। ਫੁੱਲਾਂ ਤੇ ਹਰ ਕੋਈ ਸੌਂ ਸਕਦਾ, ਕੰਡਿਆਂ ਤੇ ਸੌਣਾ ਔਖਾ ਏ। ਮੱਲ ਲੱਖਾਂ ਕੁਸ਼ਤੀ ਲੜ ਲੈਂਦੇ, ਹੰਕਾਰ ਨੂੰ ਢਾਉਣਾ ਔਖਾ ਏ। ਜਿਹੜਾ ਹੰਕਾਰ ਹੈ ਨਾ, ਇਹਨੂੰ ਢਾਉਣਾ ਬੜਾ ਔਖਾ ਹੈ, ਕਿਉਂਕਿ ਹੰਕਾਰ ਸਭ ਨੂੰ ਢਾਹ ਲੈਂਦਾ, ਕੋਈ ਨਹੀਂ ਬਚਿਆ। ਇਹਦੇ ਵਾਸਤੇ ਆਪਣੇ ਮਨ ਨੂੰ ਕਾਇਮ ਕਰਨਾ, ਆਪਣੇ ਮਨ ਨੂੰ ਵਸ ਕਰਨਾ। ਉਹਨਾਂ ਦਾ ਮਨ ਉਹਨਾਂ ਦੇ ਵਸ ਵਿੱਚ ਸੀ, ਉਹਨਾਂ ਨੇ ਆਪਣਾ ਆਪ ਤਾਹੀਓ ਸਮਰਪਿਤ ਕੀਤਾ, ਕਿਉਂਕਿ ਸੁਰਤ ਹੈ ਜਿਹੜੀ, ਖਿਆਲ ਹੈ ਜਿਹੜਾ, ਸਰਸਾ ਦੇ ਕਿਨਾਰੇ ਤੇ ਜੰਗ ਹੁੰਦੀ ਹੈ, ਪਰ ਸੁਰਤ ਹੈ ਜਿਹੜੀ ਆਸਾ ਦੀ ਵਾਰ ਦੇ ਕੀਰਤਨ ਚ ਹੁੰਦੀ ਹੈ, ਨਿਤਨੇਮ ਚ ਹੁੰਦੀ ਹੈ, ਬਾਣੀ ਚ ਹੁੰਦੀ ਹੈ। ਸਾਡਾ ਧਿਆਨ ਤੇ ਲੱਗਦਾ ਨਹੀਂ, ਸਾਡਾ ਧਿਆਨ ਤੇ ਇੱਥੇ ਵੀ ਨਹੀਂ ਲੱਗਦਾ, ਸਾਡਾ ਖਿਆਲ ਤੇ ਇੱਥੇ ਵੀ ਨਹੀਂ ਟਿਕਦਾ। ਇੱਥੇ ਬੈਠ ਕੇ ਵੀ ਸਾਡੀ ਸੁਰਤ ਕਿੱਥੇ ਪਹੁੰਚੀ ਹੁੰਦੀ ਹੈ। ਅੱਛਾ, ਘਰੋਂ ਤੁਰੇ ਹੁੰਦੇ ਆ, ਕਿਤੇ ਬਾਹਰ ਜਾਈਏ, ਐਦਾਂ ਦੇ ਪ੍ਰੋਗਰਾਮ ਦੇ ਵਿੱਚ, ਐਦਾਂ ਦੇ ਸਮਾਗਮ ਦੇ ਵਿੱਚ ਗੁਰਦੁਆਰੇ ਚਲੇ ਜਾਈਏ, ਪਰ ਕਿਤੇ ਫਿਰ ਵੀ ਖਿਆਲ ਸਾਡਾ ਘਰ 'ਚ ਹੀ ਰਹਿੰਦਾ, ਪਰਿਵਾਰ 'ਚ ਹੀ ਰਹਿੰਦਾ, ਅਸੀਂ ਉੱਥੇ ਹੀ ਘੁੰਮਦੇ ਹੁੰਦੇ ਹਾਂ। ਪਰ ਸੁਰਤ ਕਰਕੇ ਮਹਾਰਾਜ ਦੀ ਯਾਦ ਵਿੱਚ ਅੱਜ ਆਪਾਂ ਜੁੜੀਏ, ਕਿਉਂਕਿ ਦਾਸ ਨੇ ਤਾਈਓ ਬੇਨਤੀ ਕੀਤੀ ਹੈ ਵੀ ਉਹਨਾਂ ਦੀ ਦੇਣ ਨਹੀਂ ਆਪਾਂ ਦੇ ਸਕਦੇ, ਪਰ ਇੰਨਾ ਹੀ ਯਤਨ ਕਰ ਲਈਏ ਵੀ ਕੰਨਾਂ ਨਾਲ ਤੇ ਸੁਣ ਲਈਏ ਚੰਗੀ ਤਰ੍ਹਾਂ ਆਪਣੇ ਇਤਿਹਾਸ ਨੂੰ, ਜੋ ਉਹਨਾਂ ਨੇ ਸਾਨੂੰ ਕਿਹਾ। ਵੈਸੇ ਇੰਨਾ ਹੀ ਬਹੁਤ ਹੈ, ਇੰਨਾ ਹੀ ਬਹੁਤ ਹੈ ਵੀ ਅਸੀਂ ਸੰਗਤ ਵਿੱਚ ਤੇ ਆਏ, ਅਸੀਂ ਆਪਣੇ ਸਰੀਰ ਕਰਕੇ ਤੇ ਬੈਠੇ ਹਾਂ, ਕੰਨਾਂ ਨਾਲ ਸੁਣ ਰਹੇ ਹਾਂ, ਤੇ ਜੇ ਸੁਰਤ ਕਰਕੇ ਉਹਨਾਂ ਦੀ ਯਾਦ ਵਿੱਚ ਹੈ ਇਹ ਮਨ, ਫਿਰ ਤੇ ਹੋਰ ਵੀ ਚੰਗੀ, ਹੋਰ ਵੀ ਚੰਗੀ ਗੱਲ ਹੈ। ਸਾਧ ਇੰਨਾ ਹੀ ਬਹੁਤ ਹੈ ਵੀ ਅਸੀਂ ਉਹਨਾਂ ਨੂੰ ਯਾਦ ਕਰੀਏ, ਆਪਣੇ ਇਤਿਹਾਸ ਨੂੰ ਯਾਦ ਕਰੀਏ, ਉਹਨਾਂ ਸ਼ਹੀਦਾਂ ਦੇ ਪਰਉਪਕਾਰਾਂ ਨੂੰ ਯਾਦ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਉਹ ਦਿਨ ਚੱਲਦੇ ਪਏ ਹਨ, ਹੁਣ ਪੋਹ ਦਾ ਮਹੀਨਾ ਚੱਲ ਰਿਹਾ, ਸਾਧ ਸੰਗਤ ਠੰਡ ਵੱਧਦੀ ਜਾਂਦੀ ਹੈ, ਕੋਹਰਾ ਵੱਧਦਾ ਜਾਂਦਾ ਹੈ, ਹਵਾਵਾਂ ਵੀ ਚੱਲਦੀਆਂ ਹੁੰਦੀਆਂ ਨੇ ਠੰਡੀਆਂ।
ਕਦੀ ਇਹ ਹਵਾਵਾਂ, ਕਦੀ ਇਹ ਪੋਹ ਦਾ ਮਹੀਨਾ, ਇਹ ਠੰਡ ਹੈ ਜਿਹੜੀ ਕਦੀ ਦੁੱਖਾਂ ਦਾ ਪਹਾੜ ਬਣ ਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਉੱਤੇ ਇਹ ਆਈ ਸੀ, ਦੁੱਖਾਂ ਦਾ ਪਹਾੜ ਬਣ ਕੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਬੇਪਰਵਾਹ ਹੋ ਕੇ, ਹੱਸ ਕੇ ਦੁੱਖਾਂ ਦਾ ਸਾਹਮਣਾ ਕੀਤਾ, ਕਿਉਂਕਿ ਉਹ ਤੇ ਸੱਚੇ ਪਾਤਸ਼ਾਹ ਨੇ ਨਾ, ਉਹ ਤੇ ਰੱਬ ਨੇ। ਪਰ ਉਹਨਾਂ ਨੇ ਜਿਹੜੀ ਸਿੱਖਿਆ ਉਹ ਸਾਨੂੰ ਬਖਸ਼ੀ ਹੈ, ਸਾਨੂੰ ਕਿਰਪਾ ਕਰਕੇ ਉਹਨਾਂ ਨੇ ਦਿੱਤੀ ਹੈ ਸਿੱਖਿਆ ਵੀ ਆਪਾਂ ਦੁੱਖਾਂ ਨੂੰ ਸਹਿਣਾ, ਸਹਿਣਸ਼ੀਲਤਾ ਰੱਖਣੀ। ਕੋਈ ਦੁੱਖ ਆਏਗਾ, ਕੋਈ ਮੁਸੀਬਤ ਆਏਗੀ, ਕਿੰਨਾ ਕੁ ਅਸੀਂ ਆਪਣੇ ਅੰਦਰ ਸਹਿਣ ਰੱਖ ਸਕਦੇ ਹਾਂ ਉਹਨੂੰ ਸਹਿਣ ਦਾ, ਕਿੰਨਾ ਕੁ ਅਸੀਂ ਸਬਰ ਰੱਖ ਸਕਦੇ ਹਾਂ ਕਿ ਦੁੱਖਾਂ ਤੋਂ ਨਹੀਂ ਡਰਨਾ, ਦੁੱਖਾਂ ਤੋਂ ਨਹੀਂ ਘਬਰਾਉਣਾ, ਸਗੋਂ ਮਾਲਕ ਦੀ ਯਾਦ ਵਿੱਚ ਹੋਰ ਜੁੜ ਜਾਣਾ, ਹੋਰ ਆਪਣੇ ਭਜਨ ਵੱਲ, ਹੋਰ ਆਪਣੀ ਬੰਦਗੀ ਵੱਲ ਅਸੀਂ ਧਿਆਨ ਦੇਣਾ, ਸ਼ਬਦ ਵੱਲ ਧਿਆਨ ਦੇਣਾ, ਸੁਰਤ ਕਰਕੇ ਟਿਕਣਾ ਸੀ ਉਹਦੇ 'ਚ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਜਿਹੜਾ ਦੁੱਖ 'ਚ ਦੁੱਖ ਨਹੀਂ ਮੰਨਦਾ, ਸੁੱਖ ਵਿੱਚ ਸੁੱਖ ਨਹੀਂ ਮੰਨਦਾ, ਅਸਲ ਵਿੱਚ ਉਹ ਰੱਬ ਦਾ ਹੀ ਰੂਪ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਨਾ ਤੇ ਉਹਨੂੰ ਆਪਣੀ ਉਸਤਤ ਦਾ, ਨਾ ਉਹਨੂੰ ਆਪਣੀ ਨਿੰਦਿਆ ਦਾ ਕੋਈ ਫਿਕਰ ਨਹੀਂ ਰਹਿੰਦਾ। ਨਾ ਉਹਦੇ ਅੰਦਰ ਲੋਭ ਹੈ, ਨਾ ਉਹਦੇ ਅੰਦਰ ਮੋਹ ਹੈ। ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ। ਉਹਨੂੰ ਕੋਈ ਹਰਖ ਨਹੀਂ ਇਸ ਗੱਲ ਦਾ ਵੀ ਮੇਰਾ ਕੋਈ ਮਾਣ ਕਰਦਾ, ਮੇਰਾ ਕੋਈ ਅਪਮਾਨ ਕਰਦਾ, ਕਿਉਂਕਿ ਉਹਨੇ ਐਸਾ ਉਸ ਜੀਵ ਨੇ, ਉਸ ਗੁਰਸਿੱਖ ਨੇ, ਕਿਉਂਕਿ ਅੱਜ ਵੀ ਬਹੁਤ ਨੇ ਸੰਸਾਰ ਭਰ ਵਿੱਚ, ਅੱਜ ਵੀ ਇਦਾਂ ਦੇ ਮਹਾਰਾਜ ਕਹਿੰਦੇ ਹਮੇਸ਼ਾ ਹੀ ਰਹਿਣਗੇ। ਜੇ ਤੈਨੂੰ ਮਿਲਣਗੇ ਨਹੀਂ, ਵੈਸੇ ਕਹਿੰਦੇ ਤੇ ਆਪਾਂ ਹੈ ਵੀ ਸੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ, ਤੇ ਜੇ ਮਿਲੇ ਨਹੀਂ ਤੂੰ ਇੰਨਾ ਨਹੀਂ ਕਹਿ ਸਕਦੇ ਵੀ ਉਹ ਹੈ ਨਹੀਂ। ਜਿਹੜੀ ਚੀਜ਼ ਵੇਖੀ ਨਹੀਂ ਉਹ ਆਪਾਂ ਇੰਨਾ ਨਹੀਂ ਕਹਿ ਸਕਦੇ ਵੀ ਹੋਣੀ। ਪਰ ਜਦੋਂ ਵੇਖਦੇ ਆ ਤੇ ਫਿਰ ਪਤਾ ਲੱਗਦਾ। ਇਦਾਂ ਹੀ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪਰਉਪਕਾਰਾਂ ਨੂੰ ਅਸੀਂ ਸੁਰਤ 'ਚ ਲੈ ਕੇ ਆਉਂਦੇ ਆ, ਫਿਰ ਪਤਾ ਲੱਗਦਾ ਵੀ ਅਸਲ ਇਹ ਪਰਉਪਕਾਰ ਕਰਨੇ ਸੌਖੇ ਨਹੀਂ ਪਏ, ਬੜਾ ਔਖਾ ਹੈ। ਲਓ ਪੜਿਓ।
ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਰਾਸਾ। ਗੁਰ ਕਿਰਪਾ ਜੇ ਸਾਡੇ ਤੇ ਵੀ ਹੋ ਜਾਏ, ਤੇ ਨਰਕਉ ਕੀਨੀ ਤੇ ਇਹ ਜੁਗਤ, ਫਿਰ ਅਸੀਂ ਪਛਾਣਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਨਹੀਂ ਹੋ ਸਕਦਾ ਗੁਰੂ ਗੋਬਿੰਦ ਸਿੰਘ ਵਰਗਾ ਕੋਈ। ਗੁਰ ਕਿਰਪਾ ਜਿਹ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਸੰਗ ਪਾਣੀ।
ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ,
ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ,
ਧੰਨ ਜਿਗਰਾ ਬਾਜਾਂ ਵਾਲੇ ਦਾ। ਫਿਰ ਪੜੋ। ਪੁੱਤ ਚਾਰ ਧਰਮ ਲਈ ਵਾਰ ਗਿਆ, ਚਾਰ ਧਰਮ ਲਈ ਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਲਈ ਵਾਰ ਗਿਆ, ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਲਈ ਵਾਰ ਗਿਆ, ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਲਈ ਵਾਰ ਗਿਆ, ਚਾਰ ਧਰਮ ਲਈ ਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਲਈ ਵਾਰ ਗਿਆ, ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਲਈ ਵਾਰ ਗਿਆ।
ਫਿਰ ਪੜੋ।
ਧੰਨ ਜਿਗਰਾ ਬਾਜਾਂ ਵਾਲੇ ਦਾ।
ਕੌਣ ਕਰੂਗਾ ਰੀਸਾਂ ਪੰਥ ਦੇ ਵਾਲੀ ਦੀਆਂ, ਕੌਣ ਕਰੂਗਾ ਰੀਸਾਂ ਪੰਥ ਦੇ ਵਾਲੀ ਦੀਆਂ। ਸਾਰੇ ਪੜੋ।
ਕੌਣ ਕਰੂਗਾ ਰੀਸਾਂ ਪੰਥ ਦੇ ਵਾਲੀ ਦੀਆਂ, ਕੌਣ ਕਰੂਗਾ ਰੀਸਾਂ ਪੰਥ ਦੇ ਵਾਲੀ ਦੀਆਂ,
ਕੌਣ ਕਰੂਗਾ ਰੀਸਾਂ
ਪੰਥ ਦੇ ਵਾਲੀ ਦੀਆਂ, ਕੌਣ ਕਰੂਗਾ ਰੀਸਾਂ ਪੰਥ ਦੇ ਵਾਲੀ ਦੀਆਂ।
ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ ਦਾਨੀਆਂ ਗੁਰਾ,
ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ ਦਾਨੀਆਂ ਗੁਰਾ,
ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ ਦਾਨੀਆਂ ਗੁਰਾ।
ਕਿਹੜਾ ਕਰੂਗਾ, ਕਿਹੜਾ ਕਰੂਗਾ, ਉਹ ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ, ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ। ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ। ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ।
ਕਿਹੜਾ ਕਰੂਗਾ
ਪੁੱਤਰਾਂ ਦੇ ਦਾਨੀਆਂ।
ਗੱਜ ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ।
ਕੌਣ ਮੁਕਾਬਲਾ ਕਰ ਸਕਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਵਰਗਾ ਕੋਈ ਪੀਰ ਨਹੀਂ ਬਣ ਸਕਿਆ, ਕਿਉਂਕਿ ਉੱਚ ਦਾ ਪੀਰ ਬਣ ਕੇ ਜਦੋਂ ਨਿਕਲੇ ਸੀ, ਨਾ ਤੇ ਉਹਨਾਂ ਵਰਗਾ ਪੀਰ ਕੋਈ ਹੈ ਤੇ ਨਾ ਉਹਨਾਂ ਵਰਗਾ ਕੋਈ ਗੁਰੂ ਹੈ ਤੇ ਉਹਨਾਂ ਵਰਗਾ ਕੋਈ ਪਿਤਾ ਵੀ ਨਹੀਂ ਹੋਣਾ। ਆਖੋ ਸਤਨਾਮ। ਕੋਈ ਉਹਨਾਂ ਵਰਗਾ ਪਿਤਾ ਵੀ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਪਿਤਾ ਸਨ, ਕਹਿੰਦੇ ਇਨ ਪੁੱਤਰਨ ਕੇ, ਕਿਉਂਕਿ ਸਾਨੂੰ ਪੁੱਤ ਮੰਨਿਆ ਸਾਡੇ ਪਿਤਾ ਨੇ, ਧਰਮ ਦੇ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਜੀ। ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ, ਸੁਤ ਚਾਰ ਚਾਰ ਮੁਏ ਤੋ ਕਿਆ ਹੁਆ ਜੀਵਤ ਕਈ
ਕਿਆ ਹੁਆ, ਹਜ਼ਾਰ।
ਤੁਹਾਡੇ ਲਈ ਉਹ ਵਾਰਿਆ ਮੈਂ ਸਭ ਕੁਝ, ਤੁਹਾਡੇ ਲਈ ਉਹ ਛੱਡਿਆ ਅਨੰਦਪੁਰ, ਛੱਡਤਾ ਮੈਂ ਸਭ ਕੁਝ ਕਹਿੰਦੇ ਆਪਣਾ, ਪਰ ਮੇਰਾ ਖਾਲਸਾ ਸੁਖੀ ਵਸੇ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਵਾਹੋ ਵਾਹੋ ਗੋਬਿੰਦ ਸਿੰਘ ਧੰਨ ਜਿਗਰਾ ਤੇਰਾ। ਲੋ ਅਨੰਦਪੁਰ ਛੱਡਿਆ, ਅਨੰਦਪੁਰ ਛੱਡਤਾ, ਆਪਣੇ ਪਰਿਵਾਰ ਸਮੇਤ ਸਿੰਘਾਂ ਦੀ ਫੌਜ ਨਾਲ ਸਰਸਾ ਤੇ ਪਹੁੰਚੇ।
ਇੱਥੇ ਫਿਰ ਆਪਾਂ ਨੂੰ ਪਤਾ ਹੈ ਜੰਗ ਹੋਈ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ ਜਿੱਥੇ, ਉਸ ਕਿਨਾਰੇ ਉੱਤੇ ਫਿਰ ਜੰਗ ਹੋਈ ਸੀ, ਲਹੂ ਲੁਹਾਨ ਹੋਇਆ ਸੀ। ਉਸ ਸਮੇਂ ਵੱਡੇ ਸਾਹਿਬਜ਼ਾਦੇ ਵੀ ਜੂਝੇ ਸਨ। ਉਸ ਵੇਲੇ ਚਮਕੌਰ ਦੀ ਜੰਗ ਵਿੱਚ ਤੇ ਲੜੇ ਸੀ ਤੇ ਸ਼ਹੀਦ ਵੀ ਹੋਏ ਨੇ, ਪਰ ਸਰਸਾ ਦੇ ਕਿਨਾਰੇ ਤੇ ਵੀ ਉਹਨਾਂ ਨੇ ਵੈਰੀਆਂ ਦੇ ਆਹੂ ਲਾਹੇ ਸੀ। ਜਿਹੜੇ ਦੁਸ਼ਮਣ ਫੌਜ ਚੜ੍ਹ ਕੇ ਆਈ ਸੀ, ਵੱਡੇ ਸਾਹਿਬਜ਼ਾਦਿਆਂ ਨੇ ਸਰਸਾ ਦੇ ਕਿਨਾਰੇ ਤੇ ਵੀ ਉਹਨਾਂ ਨੂੰ ਸਬਕ ਸਿਖਾਇਆ। ਆਖੋ ਸਤਨਾਮ। ਝੂਠੀਆਂ ਕਸਮਾਂ ਖਾਣ ਵਾਲੇ ਬੜੀ ਭੈੜੀ ਮੌਤ ਮਰਦੇ ਆ। ਸਿੰਘਾਂ ਦੇ ਕੋਲੋਂ ਵਾਰ ਨਹੀਂ ਝੱਲੇ ਜਾਂਦੇ, ਲਹੂ ਲੁਹਾਨ ਹੋ ਗਿਆ, ਕਿੰਨੇ ਹੀ ਸਿੰਘ ਵੀ ਸ਼ਹੀਦ ਹੋਏ। ਵੈਰੀਆਂ ਨੂੰ ਤੇ ਝਟਕਾਇਆ ਹੀ ਹੈ, ਮੌਤ ਦੇ ਘਾਟ ਉਹਨਾਂ ਨੂੰ ਉਤਾਰਿਆ ਹੀ ਹੈ, ਪਰ ਸਿੰਘਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਸੀ, ਕਿਉਂਕਿ ਫੌਜ ਸਿੰਘਾਂ ਦੀ ਵੀ ਅਣਗਿਣਤ ਸੀ। ਜਿਹੜੀ ਸਿੰਘਾਂ ਦੀ ਗਿਣਤੀ ਸੀ ਉਹ ਵੀ ਅਣਗਿਣਤ ਸੀ, ਉਹ ਵੀ ਗਿਣੀ ਨਹੀਂ ਸੀ ਜਾ ਸਕਦੀ। ਸੰਗਤਾਂ ਲੈ ਕੇ ਆਉਂਦੀਆਂ ਨੇ ਰਾਸ਼ਨ ਦਾਣਾ, ਉਹਨਾਂ ਨੇ ਬੰਦ ਕੀਤਾ ਹੋਇਆ ਸੀ। ਹੱਡੀਆਂ ਵੀ ਮੁੱਠੀ।